ਜਿੱਥੇ ਅੱਜ ਕਲਯੁੱਗ ਦਾ ਜ਼ਮਾਨਾ ਚੱਲ ਰਿਹਾ ਹੈ ਤੇ ਚੋਰਾਂ ਅਤੇ ਨਸ਼ੇੜੀਆਂ ਵੱਲੋਂ ਦਿਨ ਦਿਹਾੜੇ ਚੋਰੀਆਂ ਠੱਗੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਹੋਰ ਵੀ ਲੁੱਟ ਖਸੁੱਟਾਂ ਹੋ ਰਹੀਆਂ ਹਨ ਅਤੇ ਲੋਕਾਂ ਦੇ ਹੱਥਾਂ ਵਿੱਚੋਂ ਆਮ ਹੀ ਮੋਬਾਇਲ ਫੋਨ ਹੋਰ ਕੀਮਤੀ ਸਮਾਨ ਚੀਜ਼ਾਂ ਖੋਹ ਕੇ ਭੱਜ ਜਾਂਦੇ ਹਨ। ਇਸ ਦੇ ਉਲਟ ਪਿੰਡ ਈਸਰਹੇਲ ਦੇ ਸਟੇਟ ਅਵਾਰਡੀ ਨੌਰੰਗ ਸਿੰਘ ਵੱਲੋਂ ਟੈਕਸੀ ਮਾਲਕ ਗਗਨਦੀਪ ਸਿੰਘ ਦਾ ਡਿੱਗਿਆ ਮੋਬਾਇਲ ਫੋਨ ਮੋੜ ਕੇ ਇਮਾਨਦਾਰੀ ਦੀ ਮਿਸਾਲ ਪੇਸ਼ ਕੀਤੀ ਗਈ ਹੈ। ਆਪ ਜੀ ਨੂੰ ਦੱਸ ਦਈਏ ਕਿ ਨੌਰੰਗ ਸਿੰਘ ਸਟੇਟ ਅਵਾਰਡੀ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਖੇੜਾ ਵਿਖੇ ਬਤੌਰ ਵਾਈਸ ਪ੍ਰਿੰਸੀਪਲ ਸੇਵਾ ਨਿਭਾ ਰਹੇ ਹਨ। ਜਦੋਂ ਉਹ ਮੋਹਾਲੀ ਤੋਂ ਵਾਪਸ ਆ ਰਹੇ ਸਨ ਤਾਂ ਪਿੰਡ ਸਵਾੜਾ ਦੇ ਰਸਤੇ ਵਿੱਚ ਮਿਡਵੇਅਰ ਪੈਟਰੋਲ ਪੰਪ ਤੇ ਪਹੁੰਚੇ ਤਾਂ ਉਹਨਾਂ ਨੂੰ ਇੱਕ ਮੋਬਾਇਲ ਫੋਨ ਸੜਕ ਕਿਨਾਰੇ ਤੇ ਮਿਲਿਆ, ਜੋ ਕਿ ਗਗਨਦੀਪ ਸਿੰਘ ਟੈਕਸੀ ਮਾਲਕ, ਜੋ ਕਿ ਚੰਡੀਗੜ੍ਹ ਸੈਕਟਰ ਇਕਤਾਲੀ ਦਾ ਵਾਸੀ ਸੀ, ਮਿਲਿਆ। ਇਹ ਡਿੱਗਿਆ ਪਿਆ ਮੋਬਾਇਲ ਫੋਨ ਮਿਲਣ ਤੋਂ ਬਾਅਦ ਅਖੀਰ ਵਿੱਚ ਆਈ ਕਾਲ ਨਾਲ ਰਾਬਤਾ ਕੀਤਾ ਗਿਆ ਤਾਂ ਇਹ ਆਖਰੀ ਕਾਲ ਉਸਦੇ ਮਿੱਤਰ ਦੀ ਸੀ, ਜਿਸਨੇ ਦੱਸਿਆ ਕਿ ਇਹ ਮੋਬਾਇਲ ਫੋਨ ਉਸਦੇ ਮਿੱਤਰ ਦਾ ਹੈ, ਉਹ ਉਸ ਨੂੰ ਉਹ ਕਹਿ ਦਿੰਦਾ ਹਾ ਕਿ ਤੁਹਾਡੇ ਨਾਲ ਰਾਬਤਾ ਕਾਇਮ ਕਰ ਲਵੇ। ਅੱਧੇ ਘੰਟੇ ਬਾਅਦ ਗਗਨਦੀਪ ਸਿੰਘ ਦਾ ਫੋਨ ਆਇਆ ਕਿ ਇਹ ਉਸ ਦਾ ਫੋਨ ਹੈ ਜੋ ਤੁਹਾਨੂੰ ਲੱਭਿਆ ਹੈ। ਮੈਂ ਇਸ ਨੂੰ ਤੁਹਾਡੇ ਕੋਲੋਂ ਪ੍ਰਾਪਤ ਕਰ ਲਵਾਂਗਾ, ਮੈਂ ਬਾਹਰ ਸਵਾਰੀ ਲੈ ਕੇ ਗਿਆ ਹੋਇਆ ਹਾਂ। ਨੌਰੰਗ ਸਿੰਘ ਨੇ ਉਸ ਨੂੰ ਕਿਹਾ, ਤੂੰ ਚਿੰਤਾ ਨਾ ਕਰ, ਜਦ ਮਰਜ਼ੀ ਆ ਕੇ ਲੈ ਜਾਈਂ। ਕੁਝ ਦਿਨ ਬਾਅਦ ਗਗਨਦੀਪ ਸਿੰਘ ਨੌਰੰਗ ਸਿੰਘ ਕੋਲੋਂ ਮੋਬਾਇਲ ਫੋਨ ਪ੍ਰਾਪਤ ਕਰਨ ਲਈ ਆਇਆ ਤਾਂ ਉਸ ਨੂੰ ਫੋਨ ਵਾਪਸ ਕਰ ਦਿੱਤਾ, ਜਿਸ ਨੂੰ ਕੋਈ ਲਾਕ ਨਹੀਂ ਲੱਗਿਆ ਹੋਇਆ ਸੀ, ਸਾਰਾ ਕੁਝ ਖੁੱਲ੍ਹਾ ਸੀ। ਉਸਨੇ ਮੋਬਾਇਲ ਫੋਨ ਪ੍ਰਾਪਤ ਕਰਨ ਤੋਂ ਬਾਅਦ ਨੌਰੰਗ ਸਿੰਘ ਦਾ ਧੰਨਵਾਦ ਕੀਤਾ ਅਤੇ ਉਹਨਾਂ ਕਿਹਾ ਕਿ ਇਮਾਨਦਾਰੀ ਅਜੇ ਵੀ ਜ਼ਿੰਦਾ ਹੈ, ਇਹ ਇਮਾਨਦਾਰੀ ਨੌਰੰਗ ਸਿੰਘ ਵਰਗੇ ਨੇਕ ਅਤੇ ਚੰਗੇ ਇਨਸਾਨਾਂ ਵਿੱਚ ਵੇਖੀ ਜਾ ਸਕਦੀ ਹੈ। ਇਸ ਮੌਕੇ ਤੇ ਗਗਨਦੀਪ ਸਿੰਘ ਨੇ ਨੌਰੰਗ ਸਿੰਘ ਨੂੰ ਵਿਸ਼ੇਸ਼ ਸਨਮਾਨ ਦੇਣ ਦੀ ਕੋਸ਼ਿਸ਼ ਕੀਤੀ, ਪਰ ਨੌਰੰਗ ਸਿੰਘ ਨੇ ਇਹ ਮਾਨ ਸਨਮਾਨ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਇਹ ਤਾਂ ਉਸ ਦੀ ਇਨਸਾਨੀਅਤ ਨਾਤੇ ਜ਼ਿੰਮੇਵਾਰੀ ਬਣਦੀ ਹੈ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਕਰਨੈਲ ਸਿੰਘ ਬਲਾੜੀ, ਗੁਲਜ਼ਾਰ ਸਿੰਘ ਈਸਰਹੇਲ, ਪੀਂਗਰਾ ਈਸਰਹੇਲ ਅਤੇ ਰਾਜਵੀਰ ਸਿੰਘ ਆਦਿ ਹਾਜ਼ਰ ਸਨ।
ਅੱਜ ਮੈਂ ਸਰਦਾਰ ਗਗਨਦੀਪ ਸਿੰਘ ਜੀ, ਜਿਹੜੇ ਕਿ ਬਤੌਰ ਟੈਕਸੀ ਡਰਾਈਵਰ ਨੇ, ਦੋ ਤਰੀਕ ਨੂੰ ਜਿਸ ਦਿਨ ਸਾਡੇ ਪੰਪਾਂ ਤੇ ਬਹੁਤ ਹਫੜਾ ਦਫੜੀ ਮਚ ਗਈ ਸੀ ਵੀ ਤੇਲ ਪਵਾ ਲਓ, ਪਤਾ ਨਹੀਂ ਤੇਲ ਖਤਮ ਹੋ ਜਾਣਾ ਹੈ। ਇਹ ਵੀ ਮਿਡ ਡੇ ਜੋ ਪੈਟਰੋਲ ਪੰਪ ਹੈ ਸਵਾੜੇ ਤੇ ਝੰਜੇੜੀ ਦੇ ਵਿਚਾਲੇ, ਉੱਥੇ ਤੇਲ ਪਾਉਣ ਆਏ ਹੋਣੇ। ਮੈਂ ਵੀ ਜਦੋਂ ਮੋਹਾਲੀ ਤੇ ਆ ਰਿਹਾ ਸੀ, ਮੈਂ ਸੜਕ ਕਿਨਾਰੇ ਗੱਡੀ ਖੜੀ ਕੀਤੀ ਤਾਂ ਮੈਂ ਦੇਖਿਆ ਵੀ ਸ਼ਾਇਦ ਕੋਈ ਕਵਰ ਪਿਆ ਹੈ। ਮੈਂ ਕਿਹਾ ਵੀ ਚਲੋ ਕਵਰ ਪਿਆ, ਇਹਨੂੰ ਇੱਧਰ ਉੱਧਰ ਕਰ ਲਿਆ। ਮੈਂ ਜਦ ਦੇਖਿਆ ਵੀ ਇਹ ਫੋਨ ਸੀਗਾ, ਤਾਂ ਉਸ ਤੋਂ ਬਾਅਦ ਮੈਂ ਜੋ ਲਾਸਟ ਕਾਲ ਇਸ ਫੋਨ ਵਿੱਚ ਆਈ ਹੋਈ ਸੀ, ਮੈਂ ਉਸ ਨੰਬਰ ਤੇ ਕਾਲ ਕੀਤੀ ਵੀ ਆ ਕਿਸੇ ਵੀਰ ਦਾ ਫੋਨ ਹੈ, ਵੀ ਮੈਨੂੰ ਉਹਦਾ ਸੰਪਰਕ ਨੰਬਰ ਦੱਸਿਆ ਜਾਵੇ। ਉਹ ਜੋ ਵੀ ਉਹ ਵੀ ਇਕਤਾਲੀ ਦਾ ਹੀ ਇਹਨਾਂ ਦਾ ਕੋਈ ਮਿੱਤਰ ਸੀਗਾ, ਉਹ ਕਹਿੰਦਾ ਵੀ ਮੈਂ ਹੁਣੇ ਮਿੱਡੇ ਜੋ ਪੰਪ ਆ ਉੱਥੇ ਤੇ ਗਿਆ, ਵੀ ਮੈਂ ਉਹਨਾਂ ਨਾਲ ਸੰਪਰਕ ਕਰਨਾ ਹੈ। ਉਸ ਤੋਂ ਬਾਅਦ ਮੈਂ ਇਹ ਫੋਨ ਨੂੰ ਸਾਰਾ ਆਪਣੀ ਗੱਡੀ ਦੇ ਵਿੱਚ ਲਿਆ। ਅੱਧੇ ਘੰਟੇ ਬਾਅਦ ਮੈਨੂੰ ਗਗਨਦੀਪ ਵੀਰ ਦੀ ਕਾਲ ਆਈ ਵੀ ਇਹ ਫੋਨ ਮੇਰਾ ਹੈ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਚਿੰਤਾ ਨਹੀਂ ਕਰਨੀ, ਚਾਹੇ ਤੁਹਾਡੀਆਂ ਐਪਸ ਖੁੱਲੀਆਂ ਨੇ, ਜੋ ਮਰਜ਼ੀ ਖੁੱਲਾ ਹੋਵੇ, ਤੁਸੀਂ ਇਹਨੂੰ ਚੈੱਕ ਕਰਕੇ ਮੇਰੇ ਕੋਲੋਂ ਲੈ ਲੈਣਾ। ਤੁਹਾਡਾ ਇੱਕ ਰੁਪਈਏ ਦਾ ਵੀ ਇਹਦੇ ਵਿੱਚ ਇੱਧਰ ਉੱਧਰ ਤੁਹਾਡਾ ਅਕਾਊਂਟ ਹੈ, ਚਾਹੇ ਕੁਝ ਵੀ ਹੈ, ਵੀ ਕੋਈ ਇਹੋ ਜਿਹੀ ਚਿੰਤਾ ਕਰਨ ਦੀ ਲੋੜ ਨਹੀਂ, ਕੋਈ ਰਿਪੋਰਟ ਲਿਖਾਉਣ ਦੀ ਲੋੜ ਨਹੀਂ, ਕੋਈ ਕੁਛ ਕਰਨ ਦੀ ਲੋੜ ਨਹੀਂ। ਜਿੱਥੇ ਵੀ ਤੁਸੀਂ ਜਾ ਰਹੇ ਹੋ ਸਵਾਰੀ ਛੱਡਣ ਜਾਓ। ਇਹਨਾਂ ਨੂੰ ਫਿਰ ਮੈਂ ਦੂਏ ਦਿਨ ਕਿਹਾ ਵੀ ਮੈਂ ਦਸ ਤੋਂ ਲੈ ਕੇ ਤਿੰਨ ਵਜੇ ਤੱਕ ਮੈਂ ਆਪਣੇ ਸਕੂਲ ਦੇ ਵਿੱਚ ਹੁੰਦਾ, ਤੁਸੀਂ ਆ ਕੇ ਉੱਥੇ ਤੇ ਜਾਂ ਮਰਜ਼ੀ। ਪਰਸੋਂ ਇਹਨਾਂ ਨੇ ਕਿਹਾ ਮੈਂ ਗਾਹਾਂ ਅਬੋਹਰ ਸਵਾਰੀ ਲੈ ਕੇ ਚਲਿਆ ਗਿਆ। ਉਸ ਤੋਂ ਬਾਅਦ ਮੈਂ ਕਿਹਾ ਵੀ ਚਲੋ ਕੱਲ ਨੂੰ ਲੈ ਜਾਓ। ਕੱਲ ਵੀ ਇਹਨਾਂ ਨੂੰ ਕੋਈ ਜ਼ਰੂਰੀ ਕੰਮ ਹੋ ਗਿਆ। ਅੱਜ ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਮੈਂ ਫੋਨ ਲੈਣ ਆ ਰਿਹਾ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਮੇਰਾ ਪਿੰਡ ਕਿੱਥੇ ਲੱਭਦੇ ਫਿਰੋਂਗੇ, ਵੀ ਤੁਸੀਂ Sirhind ਤੋਂ ਜਾਂ ਚੰਡੀਗੜ੍ਹ ਰੋਡ ਤੇ ਹੈ, ਉਹਦੇ ਪੁਲਾਂ ਦਾ ਅੱਡਾ ਆਉਂਦਾ, ਵੀ ਮੈਂ ਤੁਹਾਨੂੰ ਉੱਥੇ ਵਾਪਸ ਕਰ ਦੂੰਗਾ। ਅੱਜ ਵੀਰ ਕਹਿੰਦਾ ਵੀ ਦੱਸੋ ਵੀ ਤੁਸੀਂ ਕੀ ਲੈਣਾ। ਮੈਂ ਵੀਰ ਨੂੰ ਕਿਹਾ ਵੀ ਸਾਡੇ ਕੋਲ ਪਰਮਾਤਮਾ ਨੇ ਬਹੁਤ ਵੱਡੀ ਬਖਸ਼ਿਸ਼ ਕੀਤੀ ਹੋਈ ਹੈ, ਕੋਈ ਕਿਸਮ ਕਿਸਮ ਦੀ ਘਾਟ ਨਹੀਂ, ਵੀ ਤੁਸੀਂ ਦੱਸੋ ਚਾਹ ਪਾਣੀ ਹੋਰ ਦੂਰ ਤੇ ਆਏ ਆ।
ਬਹੁਤ ਬਹੁਤ ਧੰਨਵਾਦ ਬਾਈ ਜੀ, ਇੰਨਾ ਹੀ ਬਹੁਤ ਕਾਫੀ ਹੈ ਸਾਡੇ ਲਈ।
ਵੀ ਹਾਂ,
ਜਿਹੜਾ ਅੱਜ ਕੱਲ ਕੋਈ ਕਿਸੇ ਦੀ ਕੋਈ ਚੀਜ਼ ਵਾਪਸ ਨਹੀਂ ਕਰਦਾ ਹੁੰਦਾ, ਤੇ ਉਹ ਤੁਹਾਡਾ ਬੜੱਪਣ ਹੈਗਾ ਜਿਹੜਾ ਤੁਸੀਂ ਮੈਨੂੰ ਮੇਰੀ ਚੀਜ਼ ਵਾਪਸ ਦਿੱਤੀ ਹੈ।
ਨਹੀਂ ਨਹੀਂ ਨਹੀਂ, ਬਹੁਤ ਬਹੁਤ ਵੀਰੇ, ਚਾਹ ਪਾਣੀ ਹੋਰ ਸੇਵਾ ਦੱਸੋ ਸਾਡੇ ਲਈ ਹੈ।
ਬਹੁਤ ਬਹੁਤ ਮਿਹਰਬਾਨੀ।
ਚਲੋ ਠੀਕ ਹੈ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀਡੀਓ ਮਿਡਵੇ ਪੰਪ ਕੋਲ ਨਾ ਮੋਬਾਈਲ ਡਿੱਗਿਆ ਸੀ, ਬਾਈ ਜੀ ਨੂੰ ਤੇ ਆਇਆ। ਬਾਈ ਜੀ ਮੈਨੂੰ ਵਾਪਸ ਦੇ ਰਿਹਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਚੰਡੀਗੜ੍ਹ ਫੋਰਟੀ ਵਨ ਦਾ ਰਹਿਣ ਵਾਲਾਂਗਾ। ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਜਿਨ੍ਹਾਂ ਨੂੰ ਇਹ ਮੋਬਾਈਲ ਤੇ ਅੱਜ ਦੀ ਘੜੀ ਕੋਈ ਕੁਛ ਨੂੰ ਵਾਪਸ ਨਹੀਂ ਕਰਦਾ ਹੁੰਦਾ, ਪਰ ਇਹ ਮੈਨੂੰ ਵਾਪਸ ਦੇ ਰਹੇ ਹੈਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।